ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹਿੰਦੂ ਧਰਮ ਦੇ ਵਿੱਚ ਨਰਾਤਰਿਆਂ ਦਾ ਸਮਾਂ ਬਹੁਤ ਮਹੱਤਵ ਸਮਾਂ ਮੰਨਿਆ ਜਾਂਦਾ। ਧਾਰਮਿਕ ਭਾਵਨਾਵਾਂ ਦੇ ਅਨੁਸਾਰ ਇੰਨੀ ਦਿਨੀ ਦੇਵੀ ਦੁਰਗਾ ਦੇ ਨੌ ਰੂਪਾਂ ਦੇ ਵਿੱਚ ਪੂਜਾ ਕਰਨ ਦੇ ਨਾਲ, ਵਿਧੀ ਵਿਧਾਨ ਦੇ ਨਾਲ ਜੇ ਪੂਜਾ ਕਰੀਏ ਤਾਂ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ। ਅਤੇ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਸਾਲ ਦੇ ਵਿੱਚ ਦੋ ਵਾਰ ਨਰਾਤਰੇ ਨੇ ਜਿਹੜੇ ਆਉਂਦੇ ਨੇ ਔਰ ਹੁਣ ਨੇ ਜਿਹੜੇ ਚੇਤ ਦੇ ਨਰਾਤੇ ਚੱਲਦੇ ਨੇ। ਆ ਤਾਂ ਅਸੀਂ ਮੰਦਿਰ 'ਚ ਪਹੁੰਚੇ ਹਾਂ, ਜਾਣਾਂਗੇ ਕਿ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦੀ ਮਹੱਤਤਾ ਕੀ ਹੈ, ਅਸ਼ਟਮੀ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ, ਕਿਉਂ ਕੰਜਕ ਪੂਜਨ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਸਵਾਲ ਹੈ ਜਿਹੜੇ ਹਮੇਸ਼ਾ ਹੀ ਕਿਸੇ ਨਾ ਕਿਸੇ ਦੇ ਦਿਲ 'ਚ ਜ਼ਰੂਰ ਆਏ ਹੋਣਗੇ ਤੇ ਉਹਨਾਂ ਸਵਾਲਾਂ ਨੂੰ ਕਲੀਅਰ ਕਰਨਾ, ਸਵਾਲਾਂ ਦੇ ਜਵਾਬ ਦੇਣਾ ਕਿਤੇ ਨਾ ਕਿਤੇ ਸਾਡੇ ਲਈ ਬੇਹੱਦ ਜ਼ਰੂਰੀ ਬਣ ਜਾਂਦਾ ਹੈ। ਨਮਸਤੇ ਜੀ।
ਨਮਸਤੇ ਜੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਜੀ ਲਕਸ਼ਮੀ ਜਿੰਦਲ, ਸ਼ਿਵ ਮੰਦਰ ਚੋਂ ਬੋਲਦੀ ਹਾਂ ਜੀ।
ਠੀਕ ਹੈ ਜੀ।
ਮੇਰਾ ਨਾਮ ਹੈ ਲਕਸ਼ਮੀ ਜਿੰਦਲ, ਮੈਂ ਲੇਡੀਜ਼ ਮਹਿਲਾ ਮੰਡਲ ਦੀ ਪ੍ਰਧਾਨ ਹਾਂ ਜੀ।
ਠੀਕ ਹੈ ਜੀ। ਅੱਛਾ, ਨਰਾਤਰਿਆਂ ਦੀ ਖਾਸ ਤੌਰ ਤੇ ਮਹੱਤਤਾ ਜਿਹੜੀ ਹਿੰਦੂ ਧਰਮ ਦੇ ਵਿੱਚ ਮੰਨੀ ਜਾਂਦੀ ਹੈ ਔਰ 9 ਦਿਨ ਦੇਵੀ ਮਾਂ ਦੇ ਅਲੱਗ-ਅਲੱਗ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਲੋਕ ਮੰਨਦੇ ਨੇ ਕਿ ਦੇਵੀ ਮਾਂ ਦੀ ਪੂਰੇ ਵਿਧੀ ਵਿਧਾਨ ਦੇ ਨਾਲ ਪੂਜਾ ਕਰਨ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਔਰ ਹਿੰਦੂ ਧਰਮ ਦੇ ਵਿੱਚ ਨਰਾਤਰਿਆਂ ਦੀ ਕੀ ਮਹੱਤਤਾ ਹੈ?
ਨਰਾਤਿਆਂ ਦੇ ਮਹੱਤਵ ਹੈ ਜੀ, ਨਰਾਤੇ ਤਾਂ ਮਨਾਏ ਜਾਂਦੇ ਆ ਕਿ ਮਾਤਾ ਦੇ ਜਿਹੜੇ ਜਦੋਂ ਸਤੀ ਮਾਤਾ ਮਤਲਬ ਹਵਨ ਚ ਕੁੱਦੀ ਸੀ ਨਾ ਤੇ ਸ਼ਿਵ ਜੀ ਨੇ ਕੀਤਾ ਸੀ, ਤਾਂਡਵ ਕੀਤਾ ਸੀ, ਫਿਰ ਉਹਨਾਂ ਦੇ ਰੂਪ ਸੀ ਜਿਹੜੇ ਉਹ ਡਿੱਗੇ ਸੀਗੇ, ਅੰਗ ਡਿੱਗੇ ਸੀ ਪੂਰੇ, ਤੇ ਉਹ ਸਾਰੇ ਇਹ ਹੋ ਗਏ ਸੀ, ਉਹ ਪੀਠ ਬਣ ਗਏ ਸੀ, ਸ਼ਕਤੀ ਪੀਠ। ਇਸ ਕਰਕੇ ਉਹ ਸਾਰੀਆਂ ਮਾਤਾ ਦੀ ਪੂਜਾ ਹੁੰਦੀ ਹੈ ਨਰਾਤਿਆਂ ਦੇ ਵਿੱਚ, ਨਰਾਤਿਆਂ 'ਚ ਹੀ ਹੁੰਦੀ ਹੈ ਪੂਜਾ। ਪਹਿਲੇ ਨਰਾਤੇ ਹੁੰਦੀ ਹੈ ਸ਼ੈਲਪੁੱਤਰੀ ਮਾਂ ਦੀ ਪੂਜਾ, ਦੂਜੇ ਨਰਾਤੇ ਹੁੰਦੀ ਹੈ ਬ੍ਰਹਮਚਾਰਨੀ ਮਾਤਾ ਦੀ, ਤੀਜੇ ਨਰਾਤੇ ਹੁੰਦੀ ਹੈ ਚੰਦਰ ਘੰਟਾ ਮਾਤਾ ਦੀ, ਚੌਥੇ ਨਰਾਤੇ ਹੁੰਦੀ ਹੈ ਕੁਸ਼ਮਾਂਡਾ ਮਾਤਾ ਜੀ ਦੀ, ਔਰ ਪੰਜਵੇਂ ਨਰਾਤੇ ਅਸ਼ਕੰਦਾ ਮਾਤਾ ਜੀ, ਛੇਵੇਂ ਨਰਾਤੇ ਕਾਤਿਆਇਨੀ ਮਾਤਾ ਜੀ, ਸੱਤਵੇਂ ਨਰਾਤੇ ਕਾਲਰਾਤਰੀ ਮਾਤਾ ਜੀ, ਔਰ ਅੱਠਵੇਂ ਨਰਾਤੇ ਮਹਾਗੌਰੀ, ਔਰ ਨੌਵੀਂ ਸਿੱਧੀਦਾਤਰੀ ਮਾਤਾ ਜੀ। ਕਈ ਲੋਕ ਅਸ਼ਟਮੀ ਨੂੰ ਕੜਾਹੀ ਕਰਦੇ ਆ, ਅਸ਼ਟਮੀ ਮਨਾਉਂਦੇ ਆ, ਕਈ ਲੋਕ ਨੌਮੀ ਨੂੰ ਕਰਦੇ ਆ ਜੀ।
ਜੇ ਪੁੱਛਿਆ ਜਾਵੇ, ਸੱਤਵੇਂ ਨਰਾਤਰੇ ਤੁਸੀਂ ਕਿਹਾ ਕਿ ਕਾਲਰਾਤਰੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਅੱਛਾ, ਪੂਜਾ ਕਰਨ ਦਾ ਕੋਈ ਵਿਧੀ ਵਿਧਾਨ ਹੈਗਾ ਹੈ?
ਹਾਂਜੀ, ਕਾਲੀ ਮਾਤਾ ਦਾ ਬਹੁਤ ਜ਼ਿਆਦਾ ਹੈ। ਕਾਲੀ ਮਾਤਾ ਦੀ ਪੂਜਾ ਹੁੰਦੀ ਹੈ ਨਾ ਸੱਤਵੇਂ ਨਰਾਤਰੇ। ਔਰ ਕਾਲੀ ਮਾਤਾ ਚੰਡ ਮੁੰਡ ਨੂੰ ਮਾਰਿਆ ਸੀ ਉਹਨਾਂ ਨੇ। ਉਹਨਾਂ ਦਾ ਚਾਮੁੰਡਾ ਵੀ ਹੈਗਾ ਉਹਨਾਂ ਦਾ ਸਥਾਨ, ਚਾਮੁੰਡਾ ਵੀ ਕਹਿੰਦੇ ਆ ਉਹਨਾਂ ਨੂੰ ਤੇ ਕਾਲੀ ਮਾਤਾ ਵੀ ਕਹਿੰਦੇ ਆ। ਤੇ ਉਹਨਾਂ ਦਾ ਮੰਤਰ ਹੈ, ਸਰਵ ਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰਣੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਅੱਛਾ, ਮਾਤਾ ਦੀ ਆਪਾਂ ਪੂਜਾ ਕਰ ਸਕਦੇ ਹਾਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਜੀ, ਇੱਕ ਤਾਂ ਸ਼ੁੱਧ ਹੋਣਾ ਚਾਹੀਦਾ ਲੇਡੀਜ਼ ਨੂੰ। ਜੋ ਦਿਨ ਮਤਲਬ ਆਉਂਦੇ ਆ ਦਿਨ, ਉਹਨਾਂ ਵਿੱਚ ਪੂਜਾ ਨਹੀਂ ਕਰਨੀ ਚਾਹੀਦੀ। ਬਾਕੀ ਦੂਜਾ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਨਾਨ ਵੈਜ ਵਗੈਰਾ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ, ਲਸਣ ਪਿਆਜ਼ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ। ਪੂਰੀ ਵਿਧੀ ਵਿਧਾਨ ਦੇ ਹਿਸਾਬ ਨਾਲ ਪੂਜਾ ਕਰਨੀ ਚਾਹੀਦੀ ਹੈ। ਸਾਫ਼ ਸਫਾਈ ਰਹਿਣੀ ਚਾਹੀਦੀ ਹੈ ਘਰ 'ਚ ਪੂਰੀ।
9 ਦਿਨ ਜੋਤ ਜਗਣੀ ਚਾਹੀਦੀ ਹੈ, ਨਾਰੀਅਲ ਬਣਾਉਣਾ ਚਾਹੀਦਾ, ਕਲਸ਼ ਬਣਾਉਣਾ ਚਾਹੀਦਾ ਨਾਲ।
ਜੀ, ਮੈਂ ਇਹ ਪੁੱਛਣਾ ਚਾਹੁੰਦੀ ਸੀ ਕਿ ਜਿਵੇਂ ਨੌ ਨਰਾਤਰੇ ਹੁੰਦੇ ਨੇ, ਸਭ ਦੀ ਪੂਜਾ ਇੱਕੋ ਹੀ ਤਰੀਕੇ ਦੇ ਨਾਲ ਹੁੰਦੀ ਹੈ ਜਾਂ ਫਿਰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਮਾਂ ਦੇਵੀ ਦੇ ਪੂਜਾ ਕੀਤੀ ਜਾਂਦੀ ਹੈ?
ਨਹੀਂ, ਪੂਜਾ ਇੱਕੋ ਤਰੀਕੇ ਨਾਲ ਹੁੰਦੀ ਹੈ, ਪਰ ਭੋਗ ਅਲੱਗ-ਅਲੱਗ ਲੱਗਦੇ ਆ।
ਭੋਗ ਅੱਡ ਅੱਡ ਲੱਗਦੇ ਨੇ।
ਹਾਂ।
ਉਹਦੇ ਬਾਰੇ ਦੱਸੋਗੇ ਥੋੜਾ ਜਿਹਾ?
ਭੋਗ ਜੀ ਪਹਿਲੇ ਦਿਨ ਦੁੱਧ ਦਾ ਲੱਗਦਾ ਹੈ ਸ਼ੈਲਪੁੱਤਰੀ ਮਾਂ ਨੂੰ, ਦੂਜੇ ਦਿਨ ਪਤਾਸਿਆਂ ਦਾ ਲੱਗਦਾ ਹੈ।
ਅੱਛਾ ਜੀ।
ਹਾਂਜੀ, ਤੀਸਰੇ ਦਿਨ ਉਹਨਾਂ ਨੂੰ ਲੱਗਦਾ ਹੈਗਾ ਸ਼ਹਿਦ ਦਾ। ਚੌਥੇ ਦਿਨ ਉਹਨਾਂ ਨੂੰ ਲੱਗਦਾ ਹੈ ਮਾਲਪੂੜੇ ਦਾ।
ਅੱਛਾ ਜੀ।
ਹਾਂ, ਪੰਜਵੇਂ ਦਿਨ ਕੇਲੇ ਦਾ। ਛੇਵੇਂ ਦਿਨ ਕੋਈ ਵੀ ਫਰੂਟ ਲਗਾ ਸਕਦੇ ਆ ਆਪਾਂ ਕੋਈ ਵੀ, ਤੇ ਸੱਤਵੇਂ ਦਿਨ ਪਾਨ ਦਾ। ਪਾਨ ਵੀ ਜ਼ਰੂਰੀ ਹੈ।
ਕਾਲਰਾਤਰੀ ਮਾਂ ਵਾਲਾ।
ਹਾਂਜੀ ਹਾਂ, ਪਾਨ, ਮਿੱਠਾ ਪਾਨ ਚੜ੍ਹਦਾ ਹੈ। ਤਾਂ ਅਸ਼ਟਮੀ ਨੂੰ ਤਾਂ ਪਤਾ ਹੀ ਹੈ ਆਪਾਂ ਨੂੰ, ਹਲਵਾ, ਪੂਰੀ, ਚਨੇ, ਉਹਦਾ ਭੋਗ ਲੱਗਦਾ ਹੈ।
ਅੱਛਾ, ਕਈ ਲੋਕ ਅਸ਼ਟਮੀ ਵਾਲੇ ਦਿਨ ਕੰਜਕ ਪੂਜਾ ਕਰਦੇ ਆ। ਕੰਜਕ ਪੂਜਾ ਦੀ ਕੀ ਮਹੱਤਤਾ, ਕਿਉਂ ਕੀਤੀ ਜਾਂਦੀ ਹੈ?
ਕੰਜਕ ਪੂਜਾ ਜੀ ਦੇਖੋ, ਛੋਟੀ ਮਾਤਾ ਕੰਜਕਾਂ ਦੇ ਰੂਪ ਚ ਆਉਂਦੀ ਹੈ ਘਰ, ਇਸ ਕਰਕੇ ਕੰਜਕਾਂ ਜ਼ਰੂਰੀ ਹੈ ਪੂਜਣੀਆਂ। ਮਾਤਾ ਆਉਂਦੀ ਹੈ ਨਾ ਜਦੋਂ ਘਰ ਵਿੱਚ, ਜੇ ਆਪਾਂ ਕੰਜਕਾਂ ਨਹੀਂ ਪੂਜਦੇ ਤਾਂ ਮਾਤਾ ਨਹੀਂ ਆਉਂਦੀ। ਮਾਤਾ ਖੁਸ਼ ਹੁੰਦੀ ਹੈ। ਹਾਂ, ਨਰਾਤੇ ਪੂਰੇ ਨਹੀਂ ਹੁੰਦੇ ਫਿਰ।
ਨਰਾਤੇ ਪੂਰੇ ਨਹੀਂ?
ਨਹੀਂ ਨਹੀਂ, ਪੂਰੇ ਨਹੀਂ ਹੁੰਦੇ। ਜਿਹੜੇ ਵਰਤ ਰੱਖਦੇ ਆ ਆਪਾਂ, ਵਰਤ ਪੂਰੇ ਨਹੀਂ ਹੁੰਦੇ ਫਿਰ। ਇਸ ਕਰਕੇ।
ਅੱਛਾ, ਥੋੜਾ ਜਿਹਾ ਦੱਸੋਗੇ ਕਿ ਜਦੋਂ ਆਪਾਂ ਕੰਜਕ ਪੂਜਨ ਕਰਦੇ ਉਦੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕੀ ਆਪਾਂ ਖਾਣੇ 'ਚ ਬਣਾ ਸਕਦੇ ਹਾਂ? ਕਿਉਂਕਿ ਅੱਜ ਬਹੁਤ ਸਾਰੇ ਲੋਕ ਨੇ ਜਿਵੇਂ ਜਿਹੜੀਆਂ ਕੰਜਕਾਂ ਨੂੰ ਬਿਠਾਉਂਦੇ ਨੇ, ਛੋਟੀਆਂ ਕੰਜਕਾਂ ਨੂੰ, ਛੋਟੀਆਂ ਬੱਚੀਆਂ ਨੂੰ, ਉਹਨਾਂ ਨੂੰ ਕੁਝ ਚੀਜ਼ਾਂ ਲੈ ਕੇ ਦੇ ਦਿੰਦੇ ਨੇ, ਕਿ ਉਹ ਸਾਰਾ ਕੁਝ ਜਾਇਜ਼ ਆ, ਸਹੀ ਆ ਉਹ?
ਜਾਇਜ਼ ਤਾਂ ਨਹੀਂ ਹੈ ਜੀ। ਜਿਹੜੀਆਂ ਦੇਖੋ ਚੁੰਨੀਆਂ ਦਿੰਦੇ ਆ, ਉਹ ਛੋਟ ਛੋਟ ਚੁੰਨੀ ਦਿੰਦੇ ਆ ਬੱਚਿਆਂ ਨੂੰ, ਪਰ ਉਹ ਚੁੰਨੀ ਕੰਮ ਨਹੀਂ ਆਉਂਦੀ, ਉਹ ਫਿਰ ਬਾਅਦ ਵਿੱਚ ਪੈਰਾਂ ਵਿੱਚ ਰੁਲਦੀ ਰਹਿੰਦੀ ਹੈ। ਇਸ ਲਈ ਜਿੱਥੋਂ ਤੱਕ ਹੈ ਕਿ ਕੰਜਕਾਂ ਨੂੰ ਉਹ ਚੀਜ਼ ਦਿਓ ਜਿਹੜੀ ਵਾਪਰ ਚ ਆ ਜਾਵੇ। ਜਿੱਦਾਂ ਚੂੜੀ ਪਾਤੀ, ਚਲੋ ਚੂੜੀ ਕੰਮ ਚ ਆ ਜਾਊ, ਜਾਂ ਪੈਨਸਲ ਕਾਪੀ ਦੇ ਦਿੱਤੀ, ਬੱਚੇ ਦੀ ਪੜ੍ਹਾਈ ਦੇ ਕੰਮ ਆਊਗੀ। ਵੀ ਬਾਕੀ ਬੇਕਾਰ ਚੀਜ਼ਾਂ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ।
ਅੱਛਾ, ਕੰਜਕ ਪੂਜਕ ਤੋਂ ਕਹਿ ਸਕਦੇ ਹਾਂ ਵੀ ਪਹਿਲਾਂ ਜਦੋਂ ਕੰਜਕ ਪੂਜਨ ਕਰਨ ਤੋਂ ਪਹਿਲਾਂ ਖੁਦ ਇਸ਼ਨਾਨ ਕਰਨਾ ਚਾਹੀਦਾ, ਕੀ ਉਹਦਾ ਪ੍ਰੋਸੀਜਰ ਥੋੜਾ ਦੱਸੋਗੇ ਕਿ ਕੀ ਬਣਾ?
ਹਾਂਜੀ, ਇਸ਼ਨਾਨ ਕਰਕੇ ਸਵੇਰੇ ਸ਼ੁੱਧ ਹੋ ਕੇ ਨਵੇਂ ਕੱਪੜੇ ਪਾ ਕੇ, ਆਪਣੇ ਵੀ ਸ਼ੁੱਧ ਧੋਤੇ ਹੋਏ ਕੱਪੜੇ ਪਾ ਕੇ ਫਿਰ ਕੰਜਕ ਪੂਜਨ ਕਰਨੇ ਚਾਹੀਦੇ। ਕੰਜਕਾਂ ਦੇ ਪੈਰ ਧੁਲਾਣੇ ਚਾਹੀਦੇ ਆ ਪਹਿਲਾਂ, ਫਿਰ ਉਹਨਾਂ ਨੂੰ ਆਸਣ ਦੇਣਾ ਚਾਹੀਦਾ ਹੈ। ਆਸਣ ਦੇ ਕੇ ਉਹਨਾਂ ਦੇ ਮੌਲੀ ਬੰਨਣੀ ਚਾਹੀਦੀ ਹੈ। ਕੋਈ ਘੁੰਗਰੂ ਵਾਲੀ ਬੰਨ ਲੈਂਦਾ, ਕੋਈ ਸਾਦੀ ਮੌਲੀ ਬੰਨ ਦਿੰਦਾ। ਫਿਰ ਤਿਲਕ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਕੰਜਕਾਂ ਨੂੰ ਆਪਣਾ ਹਲਵਾ, ਚਨਾ, ਪੂਰੀ, ਉਹ ਵੀ ਬਿਨਾਂ ਪਿਆਜ਼ ਲਸਣ ਦੇ।
ਅੱਛਾ, ਉਹ ਵੀ ਬਿਨਾਂ ਪਿਆਜ਼?
ਬਿਨਾਂ ਪਿਆਜ਼ ਲਸਣ ਦੇ, ਹਾਂਜੀ ਬਿਲਕੁਲ। ਜੀਰੇ ਦਾ ਤੜਕਾ ਲਗਾ ਕੇ ਚਨਿਆਂ ਨੂੰ ਔਰ ਹਲਵਾ ਆਪਣਾ ਸਾਦਾ। ਵੈਸੇ ਸਾਡੇ ਜਿਹੜਾ ਅਸੀਂ ਬਾਣੀਏ ਆ, ਸਾਡੇ ਚ ਕੜਾਹ ਜੋ ਹਲਵਾ ਬਣਦਾ ਹੈ, ਉਹ ਆਟੇ ਦਾ ਬਣਦਾ ਹੈ, ਪਰ ਕਈ ਲੋਕ ਅੱਜ ਕੱਲ ਸੂਜੀ ਦਾ ਬਣਾਉਂਦੇ ਆ, ਪਰ ਜਿੱਥੋਂ ਤੱਕ ਮਹੱਤਵ ਹੈਗਾ ਆਟੇ ਦਾ ਹੀ।
ਆਟੇ ਦਾ ਹੀ ਬਣਨਾ।
ਹਾਂਜੀ, ਆਟੇ ਦਾ ਹੀ ਬਣਨਾ ਚਾਹੀਦਾ ਹੈ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਕੰਜਕ ਪੂਜਨ ਤੋਂ ਬਿਨਾਂ ਨਰਾਤੇ ਆ ਜਿਹੜੇ ਪੂਰੇ ਨਹੀਂ ਹੁੰਦੇ, ਹਨਾ?
ਹਾਂਜੀ।
ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਨਰਾਤੇ ਰੱਖਦੇ ਆ ਪਰ ਕੰਜਕਾਂ ਦਾ ਸਮਾਨ ਮੰਦਿਰ 'ਚ ਜਾ ਕੇ ਦੇ ਕੇ ਆਉਂਦੇ ਆ।
ਮੰਦਰਾਂ 'ਚ ਕੰਜਕਾਂ ਹੋਣ ਤਾਂ ਫਿਰ ਮੰਦਿਰ 'ਚ ਵੀ ਦੇ ਸਕਦੇ ਆ।
ਸਕਦੇ ਆ, ਕੋਈ ਵਹਿਮ ਨਹੀਂ ਹੈਗਾ।
ਹਾਂਜੀ, ਮੰਦਿਰ 'ਚ ਨਹੀਂ ਦੇ ਅੱਜ ਕੱਲ ਏਦਾਂ ਨਾ ਵੀ ਕੁੜੀਆਂ ਘੱਟ ਹੈ, ਮਿਲਦੀਆਂ ਨਹੀਂ ਘਰਾਂ 'ਚ। ਫਿਰ ਅੱਜ ਕੱਲ ਕੰਮ ਧੰਦੇ ਦੇ ਵਿੱਚ ਤੁਹਾਨੂੰ ਪਤਾ ਡਿਊਟੀਆਂ ਦੇ ਟਾਈਮ ਹੋ ਜਾਂਦੇ ਆ, ਕੰਜਕਾਂ ਮਿਲਦੀਆਂ ਨਹੀਂ। ਫਿਰ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਕਰ ਲਈਏ, ਜਿੰਨੀ ਜਲਦੀ ਹੋ ਸਕੇ ਜਲਦੀ ਕਰ ਲਈਏ। ਇਸ ਕਰਕੇ ਫਿਰ ਮੰਦਿਰ 'ਚ ਕੰਜਕਾਂ ਕਈ ਵਾਰੀ ਬਾਹਰ ਬੈਠੀਆਂ ਹੁੰਦੀਆਂ, ਫਿਰ ਬਾਹਰ ਉਹਨਾਂ ਨੂੰ ਦੇ ਦਿੰਦੇ ਆ।
ਅੱਛਾ, ਬਸ ਇੱਕ ਲਾਸਟ ਗੱਲ, ਕਹਿੰਦੇ ਕੋਈ ਬਹੁਤ ਸਾਰੇ ਲੋਕ ਪੁੱਛਣਾ ਚਾਹੁੰਦੇ ਸੀ ਕਿ ਕਿਹੜੇ ਮੰਤਰ ਦਾ ਅਸੀਂ ਜਾਪ ਕਰ ਸਕਦੇ ਹਾਂ ਕਿ ਮਾਤਾ ਰਾਣੀ ਦੀ ਸਾਡੇ ਤੇ ਕਿਰਪਾ ਹੋ ਜਾਏ।
ਯਹੀ ਮੰਤਰ ਜੀ, ਸਰਵ ਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਅਸੀਂ ਮੰਦਿਰ 'ਚ ਪਹੁੰਚੇ ਸੀ, ਨਰਾਤਿਆਂ ਦੀ ਮਹੱਤਤਾ ਜਾਣੀ ਸੀ, ਅਸ਼ਟਮੀ ਦੀ ਮਹੱਤਤਾ ਜਾਣੀ ਸੀ ਔਰ ਖਾਸ ਕਰਕੇ ਕੰਜਕ ਪੂਜਨ ਕਿਉਂ ਕੀਤੀ ਜਾਂਦੀ ਹੈ, ਕਿਉਂਕਿ ਨਰਾਤੇ ਦੇ ਦਿਨ ਚੱਲਦੇ ਆ। ਖਾਸ ਕਰਕੇ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦਾ ਬਹੁਤ ਹੀ ਇੱਕ ਮਹੱਤਵ ਮੰਨਿਆ ਜਾਂਦਾ ਹੈ। ਇਹ ਸਮਾਂ ਹੁੰਦਾ ਬੜਾ ਮਹੱਤਵਪੂਰਨ ਰੱਖਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਕਿਤੇ ਨਾ ਕਿਤੇ ਕੰਜਕ ਪੂਜਨ ਨੂੰ ਲੋਕੀ ਪਹਿਲ ਦਿੰਦੇ ਆ। ਸੋ ਪੂਰੀ ਵੀਡੀਓ ਨੂੰ ਦੇਖ ਲੈਣਾ, ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਤੁਹਾਨੂੰ ਸੁਣਨ ਨੂੰ ਮਿਲੇਗੀ ਔਰ ਤੁਸੀਂ ਬਹੁਤ ਸਾਰੀਆਂ ਗੱਲਾਂ ਤੋਂ ਜਾਣੂ ਹੋਵੋਗੇ। ਸੋ ਇਦਾਂ ਦੀ ਅਪਡੇਟ ਦੇ ਲਈ ਮੈਂ ਤੁਹਾਨੂੰ ਮਿਲਦੀ ਰਹਾਂਗੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹਿੰਦੂ ਧਰਮ ਦੇ ਵਿੱਚ ਨਰਾਤਰਿਆਂ ਦਾ ਸਮਾਂ ਬਹੁਤ ਮਹੱਤਵ ਸਮਾਂ ਮੰਨਿਆ ਜਾਂਦਾ। ਧਾਰਮਿਕ ਭਾਵਨਾਵਾਂ ਦੇ ਅਨੁਸਾਰ ਇੰਨੀ ਦਿਨੀ ਦੇਵੀ ਦੁਰਗਾ ਦੇ ਨੌ ਰੂਪਾਂ ਦੇ ਵਿੱਚ ਪੂਜਾ ਕਰਨ ਦੇ ਨਾਲ, ਵਿਧੀ ਵਿਧਾਨ ਦੇ ਨਾਲ ਜੇ ਪੂਜਾ ਕਰੀਏ ਤਾਂ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ। ਅਤੇ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਸਾਲ ਦੇ ਵਿੱਚ ਦੋ ਵਾਰ ਨਰਾਤਰੇ ਨੇ ਜਿਹੜੇ ਆਉਂਦੇ ਨੇ ਔਰ ਹੁਣ ਨੇ ਜਿਹੜੇ ਚੇਤ ਦੇ ਨਰਾਤੇ ਚੱਲਦੇ ਨੇ। ਆ ਤਾਂ ਅਸੀਂ ਮੰਦਿਰ 'ਚ ਪਹੁੰਚੇ ਹਾਂ, ਜਾਣਾਂਗੇ ਕਿ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦੀ ਮਹੱਤਤਾ ਕੀ ਹੈ, ਅਸ਼ਟਮੀ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ, ਕਿਉਂ ਕੰਜਕ ਪੂਜਨ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਸਵਾਲ ਹੈ ਜਿਹੜੇ ਹਮੇਸ਼ਾ ਹੀ ਕਿਸੇ ਨਾ ਕਿਸੇ ਦੇ ਦਿਲ 'ਚ ਜ਼ਰੂਰ ਆਏ ਹੋਣਗੇ ਤੇ ਉਹਨਾਂ ਸਵਾਲਾਂ ਨੂੰ ਕਲੀਅਰ ਕਰਨਾ, ਸਵਾਲਾਂ ਦੇ ਜਵਾਬ ਦੇਣਾ ਕਿਤੇ ਨਾ ਕਿਤੇ ਸਾਡੇ ਲਈ ਬੇਹੱਦ ਜ਼ਰੂਰੀ ਬਣ ਜਾਂਦਾ ਹੈ। ਨਮਸਤੇ ਜੀ।
ਨਮਸਤੇ ਜੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਜੀ ਲక్ష్ਮੀ ਜਿੰਦਲ, ਸ਼ਿਵ ਮੰਦਰ ਚੋਂ ਬੋਲਦੀ ਹਾਂ ਜੀ।
ਠੀਕ ਹੈ।
ਮੇਰਾ ਨਾਮ ਹੈ ਲక్ష్ਮੀ ਜਿੰਦਲ, ਮੈਂ ਲੇਡੀਜ਼ ਮਹਿਲਾ ਮੰਡਲ ਦੀ ਪ੍ਰਧਾਨ ਹਾਂ ਜੀ।
ਠੀਕ ਹੈ ਜੀ। ਅੱਛਾ, ਨਰਾਤਰਿਆਂ ਦੀ ਖਾਸ ਤੌਰ ਤੇ ਮਹੱਤਤਾ ਜਿਹੜੀ ਹਿੰਦੂ ਧਰਮ ਦੇ ਵਿੱਚ ਮੰਨੀ ਜਾਂਦੀ ਹੈ ਔਰ 9 ਦਿਨ ਦੇਵੀ ਮਾਂ ਦੇ ਅਲੱਗ-ਅਲੱਗ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਲੋਕ ਮੰਨਦੇ ਨੇ ਕਿ ਦੇਵੀ ਮਾਂ ਦੀ ਪੂਰੇ ਵਿਧੀ ਵਿਧਾਨ ਦੇ ਨਾਲ ਪੂਜਾ ਕਰਨ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਔਰ ਹਿੰਦੂ ਧਰਮ ਦੇ ਵਿੱਚ ਨਰਾਤਰਿਆਂ ਦੀ ਕੀ ਮਹੱਤਤਾ ਹੈ?
ਨਰਾਤਿਆਂ ਦੇ ਮਹੱਤਵ ਹੈ ਜੀ, ਨਰਾਤੇ ਤਾਂ ਮਨਾਏ ਜਾਂਦੇ ਆ ਕਿ ਮਾਤਾ ਦੇ ਜਿਹੜੇ ਜਦੋਂ ਸਤੀ ਮਾਤਾ ਮਤਲਬ ਹਵਨ ਚ ਕੁੱਦੀ ਸੀ ਨਾ ਤੇ ਸ਼ਿਵ ਜੀ ਨੇ ਕੀਤਾ ਸੀ, ਤਾਂਡਵ ਕੀਤਾ ਸੀ, ਫਿਰ ਉਹਨਾਂ ਦੇ ਰੂਪ ਸੀ ਜਿਹੜੇ ਉਹ ਡਿੱਗੇ ਸੀਗੇ, ਅੰਗ ਡਿੱਗੇ ਸੀ ਪੂਰੇ, ਤੇ ਉਹ ਸਾਰੇ ਇਹ ਹੋ ਗਏ ਸੀ, ਉਹ ਪੀਠ ਬਣ ਗਏ ਸੀ, ਸ਼ਕਤੀ ਪੀਠ। ਇਸ ਕਰਕੇ ਉਹ ਸਾਰੀਆਂ ਮਾਤਾ ਦੀ ਪੂਜਾ ਹੁੰਦੀ ਹੈ ਨਰਾਤਿਆਂ ਦੇ ਵਿੱਚ, ਨਰਾਤਿਆਂ 'ਚ ਹੀ ਹੁੰਦੀ ਹੈ ਪੂਜਾ। ਪਹਿਲੇ ਨਰਾਤੇ ਹੁੰਦੀ ਹੈ ਸ਼ੈਲਪੁੱਤਰੀ ਮਾਂ ਦੀ ਪੂਜਾ, ਦੂਜੇ ਨਰਾਤੇ ਹੁੰਦੀ ਹੈ ਬ੍ਰਹਮਚਾਰਨੀ ਮਾਤਾ ਦੀ, ਤੀਜੇ ਨਰਾਤੇ ਹੁੰਦੀ ਹੈ ਚੰਦਰ ਘੰਟਾ ਮਾਤਾ ਦੀ, ਚੌਥੇ ਨਰਾਤੇ ਹੁੰਦੀ ਹੈ ਕੁਸ਼ਮਾਂਡਾ ਮਾਤਾ ਜੀ ਦੀ ਔਰ ਪੰਜਵੇਂ ਨਰਾਤੇ ਅਸ਼ਕੰਦਾ ਮਾਤਾ ਜੀ, ਛੇਵੇਂ ਨਰਾਤੇ ਕਾਤਿਆਇਨੀ ਮਾਤਾ ਜੀ, ਸੱਤਵੇਂ ਨਰਾਤੇ ਕਾਲਰਾਤਰੀ ਮਾਤਾ ਜੀ ਔਰ ਅੱਠਵੇਂ ਨਰਾਤੇ ਮਹਾਗੌਰੀ।
ਔਰ ਨੌਮੀ ਸਿੱਧੀ ਦਾਤਰੀ ਮਾਤਾ ਜੀ। ਕਈ ਲੋਕ ਅਸ਼ਟਮੀ ਨੂੰ ਕੜਾਈ ਕਰਦੇ ਆ, ਅਸ਼ਟਮੀ ਮਨਾਉਂਦੇ ਆ, ਕਈ ਲੋਕ ਨੌਮੀ ਨੂੰ ਕਰਦੇ ਆ ਜੀ।
ਜੀ। ਜੇ ਪੁੱਛਿਆ ਜਾਵੇ, ਸੱਤਵੇਂ ਨਰਾਤਰੇ ਤੁਸੀਂ ਕਿਹਾ ਕਿ ਕਾਲਰਾਤਰੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਅੱਛਾ, ਪੂਜਾ ਕਰਨ ਦਾ ਕੋਈ ਵਿਧੀ ਵਿਧਾਨ ਹੈਗਾ ਹੈ?
ਹਾਂਜੀ, ਕਾਲੀ ਮਾਤਾ ਦਾ ਬਹੁਤ ਜ਼ਿਆਦਾ ਹੈ। ਕਾਲੀ ਮਾਤਾ ਦੀ ਪੂਜਾ ਹੁੰਦੀ ਹੈ ਨਾ ਸੱਤਵੇਂ ਨਰਾਤਰੇ। ਔਰ ਕਾਲੀ ਮਾਤਾ ਚੰਡ ਮੁੰਡ ਨੂੰ ਮਾਰਿਆ ਸੀ ਉਹਨਾਂ ਨੇ। ਉਹਨਾਂ ਦਾ ਚਾਮੁੰਡਾ ਵੀ ਹੈਗਾ ਉਹਨਾਂ ਦਾ ਸਥਾਨ, ਚਾਮੁੰਡਾ ਵੀ ਕਹਿੰਦੇ ਆ ਉਹਨਾਂ ਨੂੰ ਤੇ ਕਾਲੀ ਮਾਤਾ ਵੀ ਕਹਿੰਦੇ ਆ। ਤੇ ਉਹਨਾਂ ਦਾ ਮੰਤਰ ਹੈ, ਸਰਵ ਮੰਗਲ ਮਾਂਗਲੇ ਸ਼ਿਵੇ ਸਵਾਰਥ ਸਾਧਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਅੱਛਾ, ਮਾਤਾ ਦੀ ਆਪਾਂ ਪੂਜਾ ਕਰ ਸਕਦੇ ਹਾਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਜੀ, ਇੱਕ ਤਾਂ ਸ਼ੁੱਧ ਹੋਣਾ ਚਾਹੀਦਾ ਲੇਡੀਜ਼ ਨੂੰ। ਜੋ ਦਿਨ ਮਤਲਬ ਆਉਂਦੇ ਆ ਦਿਨ, ਉਹਨਾਂ ਵਿੱਚ ਪੂਜਾ ਨਹੀਂ ਕਰਨੀ ਚਾਹੀਦੀ। ਬਾਕੀ ਦੂਜਾ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਨਾਨ ਵੈਜ ਵਗੈਰਾ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ, ਲਸਣ ਪਿਆਜ਼ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ। ਪੂਰੀ ਵਿਧੀ ਵਿਧਾਨ ਦੇ ਹਿਸਾਬ ਨਾਲ ਪੂਜਾ ਕਰਨੀ ਚਾਹੀਦੀ ਹੈ। ਸਾਫ ਸਫਾਈ ਰਹਿਣੀ ਚਾਹੀਦੀ ਹੈ ਘਰ 'ਚ ਪੂਰੀ। 9 ਦਿਨ ਜੋਤ ਜਗਣੀ ਚਾਹੀਦੀ ਹੈ, ਨਾਰੀਅਲ ਬਣਾਉਣਾ ਚਾਹੀਦਾ, ਕਲਸ਼ ਬਣਾਉਣਾ ਚਾਹੀਦਾ ਨਾਲ।
ਜੀ, ਮੈਂ ਇਹ ਪੁੱਛਣਾ ਚਾਹੁੰਦੀ ਸੀ ਕਿ ਜਿਵੇਂ ਨੌ ਨਰਾਤਰੇ ਹੁੰਦੇ ਨੇ, ਸਭ ਦੀ ਪੂਜਾ ਇੱਕੋ ਹੀ ਤਰੀਕੇ ਦੇ ਨਾਲ ਹੁੰਦੀ ਹੈ ਜਾਂ ਫਿਰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਮਾਂ ਦੇਵੀ ਦੇ ਪੂਜਾ ਕੀਤੀ ਜਾਂਦੀ ਹੈ?
ਨਹੀਂ, ਪੂਜਾ ਇੱਕੋ ਤਰੀਕੇ ਨਾਲ ਹੁੰਦੀ ਹੈ, ਪਰ ਭੋਗ ਅਲੱਗ-ਅਲੱਗ ਲੱਗਦੇ ਆ।
ਭੋਗ ਅੱਡ ਅੱਡ ਲੱਗਦੇ ਨੇ।
ਹਾਂ।
ਉਹਦੇ ਬਾਰੇ ਦੱਸੋਗੇ ਥੋੜਾ ਜਿਹਾ?
ਭੋਗ ਜੀ, ਪਹਿਲੇ ਦਿਨ ਦੁੱਧ ਦਾ ਲੱਗਦਾ ਹੈ ਸ਼ੈਲਪੁੱਤਰੀ ਮਾਂ ਨੂੰ, ਦੂਜੇ ਦਿਨ ਪਤਾਸਿਆਂ ਦਾ ਲੱਗਦਾ ਹੈ।
ਅੱਛਾ ਜੀ।
ਹਾਂਜੀ, ਤੀਸਰੇ ਦਿਨ ਉਹਨਾਂ ਨੂੰ ਲੱਗਦਾ ਹੈਗਾ ਸ਼ਹਿਦ ਦਾ, ਚੌਥੇ ਦਿਨ ਉਹਨਾਂ ਨੂੰ ਲੱਗਦਾ ਹੈ ਮਾਲਪੂੜੇ ਦਾ।
ਅੱਛਾ ਜੀ।
ਹਾਂ, ਪੰਜਵੇਂ ਦਿਨ ਕੇਲੇ ਦਾ, ਛੇਵੇਂ ਦਿਨ ਕੋਈ ਵੀ ਫਰੂਟ ਲਗਾ ਸਕਦੇ ਆ ਆਪਾਂ ਕੋਈ ਵੀ, ਤੇ ਸੱਤਵੇਂ ਦਿਨ ਪਾਨ ਦਾ। ਪਾਨ ਵੀ ਜ਼ਰੂਰੀ ਹੈ।
ਕਾਲਰਾਤਰੀ ਮਾਂ ਵਾਲਾ।
ਹਾਂਜੀ ਹਾਂ, ਪਾਨ, ਮਿੱਠਾ ਪਾਨ ਚੜ੍ਹਦਾ ਹੈ। ਤਾਂ ਅਸ਼ਟਮੀ ਨੂੰ ਤਾਂ ਪਤਾ ਹੀ ਹੈ ਆਪਾਂ ਨੂੰ, ਹਲਵਾ, ਪੂਰੀ, ਚਨੇ, ਉਹਦਾ ਭੋਗ ਲੱਗਦਾ ਹੈ।
ਹਾਂਜੀ। ਅੱਛਾ, ਕਈ ਲੋਕ ਅਸ਼ਟਮੀ ਵਾਲੇ ਦਿਨ ਕੰਜਕ ਪੂਜਾ ਕਰਦੇ ਆ। ਕੰਜਕ ਪੂਜਾ ਦੀ ਕੀ ਮਹੱਤਤਾ, ਕਿਉਂ ਕੀਤੀ ਜਾਂਦੀ ਹੈ?
ਕੰਜਕ ਪੂਜਾ ਜੀ, ਦੇਖੋ, ਛੋਟੀ ਮਾਤਾ ਕੰਜਕਾਂ ਦੇ ਰੂਪ ਚ ਆਉਂਦੀ ਹੈ ਘਰ, ਇਸ ਕਰਕੇ ਕੰਜਕਾਂ ਜ਼ਰੂਰੀ ਹੈ ਪੂਜਣੀਆਂ। ਮਾਤਾ ਆਉਂਦੀ ਹੈ ਨਾ ਜਦੋਂ ਘਰ ਵਿੱਚ, ਜੇ ਆਪਾਂ ਕੰਜਕਾਂ ਨਹੀਂ ਪੂਜਦੇ ਤਾਂ ਮਾਤਾ ਨਹੀਂ ਆਉਂਦੀ, ਮਾਤਾ ਖੁਸ਼ ਹੁੰਦੀ ਹੈ।
ਸੰਪੂਰਨ ਨਹੀਂ ਹੁੰਦਾ।
ਹਾਂ, ਨਰਾਤੇ ਪੂਰੇ ਨਹੀਂ ਹੁੰਦੇ ਫਿਰ।
ਨਰਾਤੇ ਪੂਰੇ ਨਹੀਂ।
ਨਹੀਂ ਨਹੀਂ, ਪੂਰੇ ਨਹੀਂ ਹੁੰਦੇ। ਜਿਹੜੇ ਵਰਤ ਰੱਖਦੇ ਆ ਆਪਾਂ, ਵਰਤ ਪੂਰੇ ਨਹੀਂ ਹੁੰਦੇ ਫਿਰ। ਇਸ ਕਰਕੇ।
ਅੱਛਾ, ਥੋੜਾ ਜਿਹਾ ਦੱਸੋਗੇ ਕਿ ਜਦੋਂ ਆਪਾਂ ਕੰਜਕ ਪੂਜਨ ਕਰਦੇ ਉਦੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕੀ ਆਪਾਂ ਖਾਣੇ 'ਚ ਬਣਾ ਸਕਦੇ ਹਾਂ? ਕਿਉਂਕਿ ਅੱਜ ਬਹੁਤ ਸਾਰੇ ਲੋਕ ਨੇ ਜਿਵੇਂ ਜਿਹੜੀਆਂ ਕੰਜਕਾਂ ਨੂੰ ਬਿਠਾਉਂਦੇ ਨੇ, ਛੋਟੀਆਂ ਕੰਜਕਾਂ ਨੂੰ, ਛੋਟੀਆਂ ਬੱਚੀਆਂ ਨੂੰ, ਉਹਨਾਂ ਨੂੰ ਕੁਝ ਚੀਜ਼ਾਂ ਲੈ ਕੇ ਦੇ ਦਿੰਦੇ ਨੇ, ਕਿ ਉਹ ਸਾਰਾ ਕੁਝ ਜਾਇਜ਼ ਆ, ਸਹੀ ਆ ਉਹ?
ਹਾਂਜੀ ਹਾਂਜੀ। ਜਾਇਜ਼ ਤਾਂ ਨਹੀਂ ਹੈ ਜੀ। ਜਿਹੜੀਆਂ ਦੇਖੋ ਚੁੰਨੀਆਂ ਦਿੰਦੇ ਆ, ਉਹ ਛੋਟ ਛੋਟ ਚੁੰਨੀ ਦਿੰਦੇ ਆ ਬੱਚਿਆਂ ਨੂੰ, ਪਰ ਉਹ ਚੁੰਨੀ ਕੰਮ ਨਹੀਂ ਆਉਂਦੀ, ਉਹ ਫਿਰ ਬਾਅਦ ਵਿੱਚ ਪੈਰਾਂ ਵਿੱਚ ਰੁਲਦੀ ਰਹਿੰਦੀ ਹੈ।
ਹੂੰ। ਹੂੰ। ਹੂੰ।
ਇਸ ਲਈ ਜਿੱਥੋਂ ਤੱਕ ਹੈ ਕਿ ਕੰਜਕਾਂ ਨੂੰ ਉਹ ਚੀਜ਼ ਦਿਓ ਜਿਹੜੀ ਵਾਪਰ ਚ ਆ ਜਾਵੇ।
ਹੂੰ।
ਜਿੱਦਾਂ ਚੂੜੀ ਪਾਤੀ, ਚਲੋ ਚੂੜੀ ਕੰਮ ਚ ਆਜੂ, ਜਾਂ ਪੈਨਸਲ ਕਾਪੀ ਦੇ ਦਿੱਤੀ, ਬੱਚੇ ਦੀ ਪੜ੍ਹਾਈ ਦੇ ਕੰਮ ਆਊਗੀ। ਵੀ ਬਾਕੀ ਬੇਕਾਰ ਚੀਜ਼ਾਂ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਕੋਈ ਫਾਇਦਾ ਨਹੀਂ।
ਹਾਂਜੀ, ਹਾਂਜੀ।
ਅੱਛਾ, ਕੰਜਕ ਪੂਜਕ ਤੋਂ ਕਹਿ ਸਕਦੇ ਹਾਂ ਵੀ ਪਹਿਲਾਂ ਜਦੋਂ ਕੰਜਕ ਪੂਜਨ ਕਰਨ ਤੋਂ ਪਹਿਲਾਂ ਖੁਦ ਇਸ਼ਨਾਨ ਕਰਨਾ ਚਾਹੀਦਾ, ਕੀ ਉਹਦਾ ਪ੍ਰੋਸੀਜਰ ਥੋੜਾ ਦੱਸੋਗੇ ਕਿ ਕੀ ਬਣਾ?
ਹਾਂਜੀ, ਇਸ਼ਨਾਨ ਕਰਕੇ ਸਵੇਰੇ ਸ਼ੁੱਧ ਹੋ ਕੇ ਨਵੇਂ ਕੱਪੜੇ ਪਾ ਕੇ, ਆਪਣੇ ਵੀ ਸ਼ੁੱਧ ਧੋਤੇ ਹੋਏ ਕੱਪੜੇ ਪਾ ਕੇ ਫਿਰ ਕੰਜਕ ਪੂਜਨ ਕਰਨੇ ਚਾਹੀਦੇ। ਕੰਜਕਾਂ ਦੇ ਪੈਰ ਧੁਲਾਣੇ ਚਾਹੀਦੇ ਆ ਪਹਿਲਾਂ, ਫਿਰ ਉਹਨਾਂ ਨੂੰ ਆਸਣ ਦੇਣਾ ਚਾਹੀਦਾ। ਆਸਣ ਦੇ ਕੇ ਉਹਨਾਂ ਦੇ ਮੌਲੀ ਬੰਨਣੀ ਚਾਹੀਦੀ ਹੈ। ਕੋਈ ਘੁੰਗਰੂ ਵਾਲੀ ਬੰਨ੍ਹ ਲੈਂਦਾ, ਕੋਈ ਸਾਦੀ ਮੌਲੀ ਬੰਨ੍ਹ ਦਿੰਦਾ। ਫਿਰ ਤਿਲਕ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਕੰਜਕਾਂ ਨੂੰ ਆਪਣਾ ਹਲਵਾ, ਚਨਾ, ਪੂਰੀ, ਉਹ ਵੀ ਬਿਨਾਂ ਪਿਆਜ਼ ਲਸਣ ਦੇ।
ਅੱਛਾ, ਉਹ ਵੀ ਬਿਨਾਂ ਪਿਆਜ਼?
ਬਿਨਾਂ ਪਿਆਜ਼ ਲਸਣ ਦੇ, ਹਾਂਜੀ, ਬਿਲਕੁਲ। ਜੀਰੇ ਦਾ ਤੜਕਾ ਲਗਾ ਕੇ ਚਨਿਆਂ ਨੂੰ ਔਰ ਹਲਵਾ ਆਪਣਾ ਸਾਦਾ। ਵੈਸੇ ਸਾਡੇ ਜਿਹੜਾ ਅਸੀਂ ਬਾਣੀਏ ਆ, ਸਾਡੇ 'ਚ ਕੜਾਹ ਜੋ ਹਲਵਾ ਬਣਦਾ ਹੈ, ਉਹ ਆਟੇ ਦਾ ਬਣਦਾ ਹੈ, ਪਰ ਕਈ ਲੋਕ ਅੱਜ ਕੱਲ੍ਹ ਸੂਜੀ ਦਾ ਬਣਾਉਂਦੇ ਆ, ਪਰ ਜਿੱਥੋਂ ਤੱਕ ਮਹੱਤਵ ਹੈਗਾ ਆਟੇ ਦਾ ਹੀ।
ਆਟੇ ਦਾ ਹੀ ਬਣਨਾ।
ਹਾਂਜੀ, ਆਟੇ ਦਾ ਹੀ ਬਣਨਾ ਚਾਹੀਦਾ ਹੈ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਕੰਜਕ ਪੂਜਨ ਤੋਂ ਬਿਨਾਂ ਨਰਾਤੇ ਆ ਜਿਹੜੇ ਪੂਰੇ ਨਹੀਂ ਹੁੰਦੇ, ਹਨਾ?
ਹਾਂਜੀ, ਹਾਂਜੀ।
ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਨਰਾਤੇ ਰੱਖਦੇ ਆ ਪਰ ਕੰਜਕਾਂ ਦਾ ਸਮਾਨ ਮੰਦਿਰ 'ਚ ਜਾ ਕੇ ਦੇ ਕੇ ਆਉਂਦੇ ਆ।
ਮੰਦਰਾਂ 'ਚ ਕੰਜਕਾਂ ਹੋਣ ਤਾਂ ਫਿਰ ਮੰਦਿਰ 'ਚ ਵੀ ਦੇ ਸਕਦੇ ਆ।
ਸਕਦੇ ਆ, ਕੋਈ ਵਹਿਮ ਨਹੀਂ ਹੈਗਾ।
ਹਾਂਜੀ, ਮੰਦਿਰ 'ਚ ਨਹੀਂ, ਨਹੀਂ ਦੇ। ਅੱਜ ਕੱਲ੍ਹ ਐਦਾਂ ਨਾ ਵੀ ਕੁੜੀਆਂ ਘੱਟ ਹੈ, ਮਿਲਦੀਆਂ ਨਹੀਂ ਘਰਾਂ 'ਚ। ਫਿਰ ਅੱਜ ਕੱਲ੍ਹ ਕੰਮ ਧੰਦੇ ਦੇ ਵਿੱਚ ਤੁਹਾਨੂੰ ਪਤਾ ਡਿਊਟੀਆਂ ਦੇ ਟਾਈਮ ਹੋ ਜਾਂਦੇ ਆ, ਕੰਜਕਾਂ ਮਿਲਦੀਆਂ ਨਹੀਂ। ਫਿਰ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਕਰ ਲਈਏ, ਜਿੰਨੀ ਜਲਦੀ ਹੋ ਸਕੇ ਜਲਦੀ ਕਰ ਲਈਏ। ਇਸ ਕਰਕੇ ਫਿਰ ਮੰਦਿਰ 'ਚ ਕੰਜਕਾਂ ਕਈ ਵਾਰੀ ਬਾਹਰ ਬੈਠੀਆਂ ਹੁੰਦੀਆਂ, ਫਿਰ ਬਾਹਰ ਉਹਨਾਂ ਨੂੰ ਦੇ ਦਿੰਦੇ ਆ।
ਅੱਛਾ, ਬਸ ਇੱਕ ਲਾਸਟ ਗੱਲ, ਕਹਿੰਦੇ ਕੋਈ ਬਹੁਤ ਸਾਰੇ ਲੋਕ ਪੁੱਛਣਾ ਚਾਹੁੰਦੇ ਸੀ ਕਿ ਕਿਹੜੇ ਮੰਤਰ ਦਾ ਅਸੀਂ ਜਾਪ ਕਰ ਸਕਦੇ ਹਾਂ ਕਿ ਮਾਤਾ ਰਾਣੀ ਦੀ ਸਾਡੇ ਤੇ ਕਿਰਪਾ ਹੋ ਜਾਏ।
ਯਹੀ ਮੰਤਰ ਜੀ, ਸਰਬ ਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਅਸੀਂ ਮੰਦਿਰ 'ਚ ਪਹੁੰਚੇ ਸੀ, ਨਰਾਤਿਆਂ ਦੀ ਮਹੱਤਤਾ ਜਾਣੀ ਸੀ, ਅਸ਼ਟਮੀ ਦੀ ਮਹੱਤਤਾ ਜਾਣੀ ਸੀ ਔਰ ਖਾਸ ਕਰਕੇ ਕੰਜਕ ਪੂਜਨ ਕਿਉਂ ਕੀਤੀ ਜਾਂਦੀ ਹੈ, ਕਿਉਂਕਿ ਨਰਾਤੇ ਦੇ ਦਿਨ ਚੱਲਦੇ ਆ। ਖਾਸ ਕਰਕੇ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦਾ ਬਹੁਤ ਹੀ ਇੱਕ ਮਹੱਤਵ ਮੰਨਿਆ ਜਾਂਦਾ ਹੈ। ਇਹ ਸਮਾਂ ਹੁੰਦਾ ਬੜਾ ਮਹੱਤਵਪੂਰਨ ਰੱਖਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਕਿਤੇ ਨਾ ਕਿਤੇ ਕੰਜਕ ਪੂਜਨ ਨੂੰ ਲੋਕੀ ਪਹਿਲ ਦਿੰਦੇ ਆ। ਸੋ ਪੂਰੀ ਵੀਡੀਓ ਨੂੰ ਦੇਖ ਲੈਣਾ, ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਤੁਹਾਨੂੰ ਸੁਣਨ ਨੂੰ ਮਿਲੇਗੀ ਔਰ ਤੁਸੀਂ ਬਹੁਤ ਸਾਰੀਆਂ ਗੱਲਾਂ ਤੋਂ ਜਾਣੂ ਹੋਵੋਗੇ। ਸੋ ਇਦਾਂ ਦੀ ਅਪਡੇਟ ਦੇ ਲਈ ਮੈਂ ਤੁਹਾਨੂੰ ਮਿਲਦੀ ਰਹਾਂਗੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦਾ ਸਮਾਂ ਬਹੁਤ ਮਹੱਤਵ ਸਮਾਂ ਮੰਨਿਆ ਜਾਂਦਾ। ਧਾਰਮਿਕ ਭਾਵਨਾਵਾਂ ਦੇ ਅਨੁਸਾਰ ਇੰਨੀ ਦਿਨੀ ਦੇਵੀ ਦੁਰਗਾ ਦੇ ਨੌ ਰੂਪਾਂ ਦੇ ਵਿੱਚ ਪੂਜਾ ਕਰਨ ਦੇ ਨਾਲ, ਵਿਧੀ ਵਿਧਾਨ ਦੇ ਨਾਲ ਜੇ ਪੂਜਾ ਕਰੀਏ ਤਾਂ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ। ਅਤੇ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਸਾਲ ਦੇ ਵਿੱਚ ਦੋ ਵਾਰ ਨਰਾਤਰੇ ਨੇ ਜਿਹੜੇ ਆਉਂਦੇ ਨੇ ਔਰ ਹੁਣ ਨੇ ਜਿਹੜੇ ਚੇਤ ਦੇ ਨਰਾਤੇ ਚੱਲਦੇ ਨੇ। ਆ ਤਾਂ ਅਸੀਂ ਮੰਦਿਰ 'ਚ ਪਹੁੰਚੇ ਹਾਂ, ਜਾਣਾਂਗੇ ਕਿ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦੀ ਮਹੱਤਤਾ ਕੀ ਹੈ, ਅਸ਼ਟਮੀ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ, ਕਿਉਂ ਕੰਜਕ ਪੂਜਨ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਸਵਾਲ ਹੈ ਜਿਹੜੇ ਹਮੇਸ਼ਾ ਹੀ ਕਿਸੇ ਨਾ ਕਿਸੇ ਦੇ ਦਿਲ 'ਚ ਜ਼ਰੂਰ ਆਏ ਹੋਣਗੇ ਤੇ ਉਹਨਾਂ ਸਵਾਲਾਂ ਨੂੰ ਕਲੀਅਰ ਕਰਨਾ, ਸਵਾਲਾਂ ਦੇ ਜਵਾਬ ਦੇਣਾ ਕਿਤੇ ਨਾ ਕਿਤੇ ਸਾਡੇ ਲਈ ਬੇਹੱਦ ਜ਼ਰੂਰੀ ਬਣ ਜਾਂਦਾ ਹੈ। ਨਮਸਤੇ।
ਨਮਸਤੇ ਜੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਜੀ ਲਕਸ਼ਮੀ ਜਿੰਦਲ, ਸ਼ਿਵ ਮੰਦਿਰ ਚੋਂ ਬੋਲਦੀ ਹਾਂ ਜੀ।
ਠੀਕ ਹੈ।
ਮੇਰਾ ਨਾਮ ਹੈ ਲਕਸ਼ਮੀ ਜਿੰਦਲ।
ਮੈਂ ਲੇਡੀਜ਼ ਮਹਿਲਾ ਮੰਡਲ ਦੀ ਪ੍ਰਧਾਨ ਹਾਂ ਜੀ।
ਠੀਕ ਹੈ ਜੀ। ਅੱਛਾ, ਨਰਾਤਰਿਆਂ ਦੀ ਖਾਸ ਤੌਰ ਤੇ ਮਹੱਤਤਾ ਜਿਹੜੀ ਹਿੰਦੂ ਧਰਮ ਦੇ ਵਿੱਚ ਮੰਨੀ ਜਾਂਦੀ ਹੈ ਔਰ 9 ਦਿਨ ਦੇਵੀ ਮਾਂ ਦੇ ਅਲੱਗ-ਅਲੱਗ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਲੋਕ ਮੰਨਦੇ ਨੇ ਕਿ ਦੇਵੀ ਮਾਂ ਦੀ ਪੂਰੇ ਵਿਧੀ ਵਿਧਾਨ ਦੇ ਨਾਲ ਪੂਜਾ ਕਰਨ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਔਰ ਹਿੰਦੂ ਧਰਮ ਦੇ ਵਿੱਚ ਨਰਾਤਰਿਆਂ ਦੀ ਕੀ ਮਹੱਤਤਾ ਹੈ?
ਨਰਾਤਿਆਂ ਦੇ ਮਹੱਤਵ ਹੈ ਜੀ, ਨਰਾਤੇ ਤਾਂ ਮਨਾਏ ਜਾਂਦੇ ਆ ਕਿ ਮਾਤਾ ਦੇ ਜਿਹੜੇ ਜਦੋਂ ਸਤੀ ਮਾਤਾ ਮਤਲਬ ਹਵਨ ਚ ਕੁੱਦੀ ਸੀ ਨਾ ਤੇ ਸ਼ਿਵ ਜੀ ਨੇ ਕੀਤਾ ਸੀ, ਤਾਂਡਵ ਕੀਤਾ ਸੀ, ਫਿਰ ਉਹਨਾਂ ਦੇ ਰੂਪ ਸੀ ਜਿਹੜੇ ਉਹ ਡਿੱਗੇ ਸੀਗੇ, ਅੰਗ ਡਿੱਗੇ ਸੀ ਪੂਰੇ, ਤੇ ਉਹ ਸਾਰੇ ਇਹ ਹੋ ਗਏ ਸੀ, ਉਹ ਪੀਠ ਬਣ ਗਏ ਸੀ, ਸ਼ਕਤੀ ਪੀਠ। ਇਸ ਕਰਕੇ ਉਹ ਸਾਰੀਆਂ ਮਾਤਾ ਦੀ ਪੂਜਾ ਹੁੰਦੀ ਹੈ ਨਰਾਤਿਆਂ ਦੇ ਵਿੱਚ, ਨਰਾਤਿਆਂ 'ਚ ਹੀ ਹੁੰਦੀ ਹੈ ਪੂਜਾ। ਪਹਿਲੇ ਨਰਾਤੇ ਹੁੰਦੀ ਹੈ ਸ਼ੈਲਪੁੱਤਰੀ ਮਾਂ ਦੀ ਪੂਜਾ, ਦੂਜੇ ਨਰਾਤੇ ਹੁੰਦੀ ਹੈ ਬ੍ਰਹਮਚਾਰਨੀ ਮਾਤਾ ਦੀ, ਤੀਜੇ ਨਰਾਤੇ ਹੁੰਦੀ ਹੈ ਚੰਦਰ ਘੰਟਾ ਮਾਤਾ ਦੀ, ਚੌਥੇ ਨਰਾਤੇ ਹੁੰਦੀ ਹੈ ਕੁਸ਼ਮਾਂਡਾ ਮਾਤਾ ਜੀ ਦੀ ਔਰ ਪੰਜਵੇਂ ਨਰਾਤੇ ਅਸ਼ਕੰਦਾ ਮਾਤਾ ਜੀ, ਛੇਵੇਂ ਨਰਾਤੇ ਕਾਤਿਆਇਨੀ ਮਾਤਾ ਜੀ, ਸੱਤਵੇਂ ਨਰਾਤੇ ਕਾਲਰਾਤਰੀ ਮਾਤਾ ਜੀ ਔਰ ਅੱਠਵੇਂ ਨਰਾਤੇ ਮਹਾਗੌਰੀ ਔਰ ਨੌਵੀਂ ਸਿੱਧੀਦਾਤਰੀ ਮਾਤਾ ਜੀ। ਕਈ ਲੋਕ ਅਸ਼ਟਮੀ ਨੂੰ ਕੜਾਈ ਕਰਦੇ ਆ, ਅਸ਼ਟਮੀ ਮਨਾਉਂਦੇ ਆ, ਕਈ ਲੋਕ ਨੌਮੀ ਨੂੰ ਕਰਦੇ ਆ ਜੀ।
ਜੇ ਪੁੱਛਿਆ ਜਾਵੇ, ਸੱਤਵੇਂ ਨਰਾਤਰੇ ਤੁਸੀਂ ਕਿਹਾ ਕਿ ਕਾਲਰਾਤਰੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਅੱਛਾ, ਪੂਜਾ ਕਰਨ ਦਾ ਕੋਈ ਵਿਧੀ ਵਿਧਾਨ ਹੈਗਾ ਹੈ?
ਹਾਂਜੀ, ਕਾਲੀ ਮਾਤਾ ਦਾ ਬਹੁਤ ਜ਼ਿਆਦਾ ਹੈ। ਕਾਲੀ ਮਾਤਾ ਦੀ ਪੂਜਾ ਹੁੰਦੀ ਹੈ ਨਾ ਸੱਤਵੇਂ ਨਰਾਤਰੇ। ਔਰ ਕਾਲੀ ਮਾਤਾ ਚੰਡ ਮੁੰਡ ਨੂੰ ਮਾਰਿਆ ਸੀ ਉਹਨਾਂ ਨੇ। ਉਹਨਾਂ ਦਾ ਚਾਮੁੰਡਾ ਵੀ ਹੈਗਾ ਉਹਨਾਂ ਦਾ ਸਥਾਨ, ਚਾਮੁੰਡਾ ਵੀ ਕਹਿੰਦੇ ਆ ਉਹਨਾਂ ਨੂੰ ਤੇ ਕਾਲੀ ਮਾਤਾ ਵੀ ਕਹਿੰਦੇ ਆ। ਤੇ ਉਹਨਾਂ ਦਾ ਮੰਤਰ ਹੈ, ਸਰਵ ਮੰਗਲ ਮਾਂਗਲੇ ਸ਼ਿਵੇ ਸਵਾਰਥ ਸਾਧਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਅੱਛਾ, ਮਾਤਾ ਦੀ ਆਪਾਂ ਪੂਜਾ ਕਰ ਸਕਦੇ ਹਾਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਜੀ, ਇੱਕ ਤਾਂ ਸ਼ੁੱਧ ਹੋਣਾ ਚਾਹੀਦਾ ਲੇਡੀਜ਼ ਨੂੰ। ਜੋ ਦਿਨ ਮਤਲਬ ਆਉਂਦੇ ਆ ਦਿਨ, ਉਹਨਾਂ ਵਿੱਚ ਪੂਜਾ ਨਹੀਂ ਕਰਨੀ ਚਾਹੀਦੀ। ਬਾਕੀ ਦੂਜਾ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਨਾਨ ਵੈਜ ਵਗੈਰਾ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ, ਲਸਣ ਪਿਆਜ਼ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ। ਪੂਰੀ ਵਿਧੀ ਵਿਧਾਨ ਦੇ ਹਿਸਾਬ ਨਾਲ ਪੂਜਾ ਕਰਨੀ ਚਾਹੀਦੀ ਹੈ। ਸਾਫ਼ ਸਫਾਈ ਰਹਿਣੀ ਚਾਹੀਦੀ ਹੈ ਘਰ 'ਚ ਪੂਰੀ। 9 ਦਿਨ ਜੋਤ ਜਗਣੀ ਚਾਹੀਦੀ ਹੈ, ਨਾਰੀਅਲ ਬਣਾਉਣਾ ਚਾਹੀਦਾ, ਕਲਸ਼ ਬਣਾਉਣਾ ਚਾਹੀਦਾ ਨਾਲ।
ਜੀ, ਮੈਂ ਇਹ ਪੁੱਛਣਾ ਚਾਹੁੰਦੀ ਸੀ ਕਿ ਜਿਵੇਂ ਨੌ ਨਰਾਤਰੇ ਹੁੰਦੇ ਨੇ, ਸਭ ਦੀ ਪੂਜਾ ਇੱਕੋ ਹੀ ਤਰੀਕੇ ਦੇ ਨਾਲ ਹੁੰਦੀ ਹੈ ਜਾਂ ਫਿਰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਮਾਂ ਦੇਵੀ ਦੇ ਪੂਜਾ ਕੀਤੀ ਜਾਂਦੀ ਹੈ?
ਨਹੀਂ, ਪੂਜਾ ਇੱਕੋ ਤਰੀਕੇ ਨਾਲ ਹੁੰਦੀ ਹੈ, ਪਰ ਭੋਗ ਅਲੱਗ-ਅਲੱਗ ਲੱਗਦੇ ਆ।
ਭੋਗ ਅੱਡ ਅੱਡ ਲੱਗਦੇ?
ਹਾਂ।
ਉਹਦੇ ਬਾਰੇ ਦੱਸੋਗੇ ਥੋੜਾ ਜਿਹਾ?
ਭੋਗ ਜੀ, ਪਹਿਲੇ ਦਿਨ ਦੁੱਧ ਦਾ ਲੱਗਦਾ ਹੈ ਸ਼ੈਲਪੁੱਤਰੀ ਮਾਂ ਨੂੰ, ਦੂਜੇ ਦਿਨ ਪਤਾਸਿਆਂ ਦਾ ਲੱਗਦਾ ਹੈ।
ਅੱਛਾ ਜੀ।
ਹਾਂਜੀ, ਤੀਸਰੇ ਦਿਨ ਉਹਨਾਂ ਨੂੰ ਲੱਗਦਾ ਹੈਗਾ ਸ਼ਹਿਦ ਦਾ, ਚੌਥੇ ਦਿਨ ਉਹਨਾਂ ਨੂੰ ਲੱਗਦਾ ਹੈ ਮਾਲਪੂੜੇ ਦਾ।
ਅੱਛਾ ਜੀ।
ਹਾਂ, ਪੰਜਵੇਂ ਦਿਨ ਕੇਲੇ ਦਾ, ਛੇਵੇਂ ਦਿਨ ਕੋਈ ਵੀ ਫਰੂਟ ਲਗਾ ਸਕਦੇ ਆ ਆਪਾਂ ਕੋਈ ਵੀ, ਤੇ ਸੱਤਵੇਂ ਦਿਨ ਪਾਨ ਦਾ, ਪਾਨ ਵੀ ਜ਼ਰੂਰੀ ਹੈ।
ਕਾਲਰਾਤਰੀ ਮਾਂ
ਹਾਂਜੀ ਹਾਂ, ਪਾਨ, ਮਿੱਠਾ ਪਾਨ ਚੜ੍ਹਦਾ ਹੈ। ਤਾਂ ਅਸ਼ਟਮੀ ਨੂੰ ਤਾਂ ਪਤਾ ਹੀ ਹੈ ਆਪਾਂ ਨੂੰ, ਹਲਵਾ, ਪੂਰੀ, ਚਨੇ, ਉਹਦਾ ਭੋਗ ਲੱਗਦਾ ਹੈ।
ਅੱਛਾ, ਕਈ ਲੋਕ ਅਸ਼ਟਮੀ ਵਾਲੇ ਦਿਨ ਕੰਜਕ ਪੂਜਾ ਕਰਦੇ ਆ। ਕੰਜਕ ਪੂਜਾ ਦੀ ਕੀ ਮਹੱਤਤਾ, ਕਿਉਂ ਕੀਤੀ ਜਾਂਦੀ ਹੈ?
ਕੰਜਕ ਪੂਜਾ ਜੀ, ਦੇਖੋ, ਛੋਟੀ ਮਾਤਾ ਕੰਜਕਾਂ ਦੇ ਰੂਪ ਚ ਆਉਂਦੀ ਹੈ ਘਰ, ਇਸ ਕਰਕੇ ਕੰਜਕਾਂ ਜ਼ਰੂਰੀ ਹੈ ਪੂਜਣੀਆਂ। ਮਾਤਾ ਆਉਂਦੀ ਹੈ ਨਾ ਜਦੋਂ ਘਰ ਵਿੱਚ, ਜੇ ਆਪਾਂ ਕੰਜਕਾਂ ਨਹੀਂ ਪੂਜਦੇ ਤਾਂ ਮਾਤਾ ਨਹੀਂ ਆਉਂਦੀ, ਮਾਤਾ ਖੁਸ਼ ਹੁੰਦੀ ਹੈ। ਹਾਂ, ਨਰਾਤੇ ਪੂਰੇ ਨਹੀਂ ਹੁੰਦੇ ਫਿਰ।
ਨਰਾਤੇ ਪੂਰੇ ਨਹੀਂ?
ਨਹੀਂ, ਨਹੀਂ, ਪੂਰੇ ਨਹੀਂ ਹੁੰਦੇ। ਜਿਹੜੇ ਵਰਤ ਰੱਖਦੇ ਆ ਆਪਾਂ, ਵਰਤ ਪੂਰੇ ਨਹੀਂ ਹੁੰਦੇ ਫਿਰ।
ਅੱਛਾ, ਥੋੜਾ ਜਿਹਾ ਦੱਸੋਗੇ ਕਿ ਜਦੋਂ ਆਪਾਂ ਕੰਜਕ ਪੂਜਨ ਕਰਦੇ ਉਦੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕੀ ਆਪਾਂ ਖਾਣੇ 'ਚ ਬਣਾ ਸਕਦੇ ਹਾਂ? ਕਿਉਂਕਿ ਅੱਜ ਬਹੁਤ ਸਾਰੇ ਲੋਕ ਨੇ ਜਿਵੇਂ ਜਿਹੜੀਆਂ ਕੰਜਕਾਂ ਨੂੰ ਬਿਠਾਉਂਦੇ ਨੇ, ਛੋਟੀਆਂ ਕੰਜਕਾਂ ਨੂੰ, ਛੋਟੀਆਂ ਬੱਚੀਆਂ ਨੂੰ, ਉਹਨਾਂ ਨੂੰ ਕੁਝ ਚੀਜ਼ਾਂ ਲੈ ਕੇ ਦੇ ਦਿੰਦੇ ਨੇ, ਕੀ ਉਹ ਸਾਰਾ ਕੁਝ ਜਾਇਜ਼ ਆ, ਸਹੀ ਆ ਉਹ?
ਜਾਇਜ਼ ਤਾਂ ਨਹੀਂ ਹੈ ਜੀ। ਜਿਹੜੀਆਂ ਦੇਖੋ ਚੁੰਨੀਆਂ ਦਿੰਦੇ ਆ, ਉਹ ਛੋਟੀ ਛੋਟੀ ਚੁੰਨੀ ਦਿੰਦੇ ਆ ਬੱਚਿਆਂ ਨੂੰ, ਪਰ ਉਹ ਚੁੰਨੀ ਕੰਮ ਨਹੀਂ ਆਉਂਦੀ, ਉਹ ਫਿਰ ਬਾਅਦ ਵਿੱਚ ਪੈਰਾਂ ਵਿੱਚ ਰੁਲਦੀ ਰਹਿੰਦੀ ਹੈ। ਇਸ ਲਈ ਜਿੱਥੋਂ ਤੱਕ ਹੈ ਕਿ ਕੰਜਕਾਂ ਨੂੰ ਉਹ ਚੀਜ਼ ਦਿਓ ਜਿਹੜੀ ਵਾਪਰ ਚ ਆ ਜਾਵੇ। ਜਿੱਦਾਂ ਚੂੜੀ ਪਾਤੀ, ਚਲੋ ਚੂੜੀ ਕੰਮ ਚ ਆ ਜੂ, ਜਾਂ ਪੈਨਸਲ ਕਾਪੀ ਦੇ ਦਿੱਤੀ, ਬੱਚੇ ਦੀ ਪੜ੍ਹਾਈ ਦੇ ਕੰਮ ਆਊਗੀ। ਵੀ ਬਾਕੀ ਬੇਕਾਰ ਚੀਜ਼ਾਂ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਫਾਇਦਾ ਨਹੀਂ।
ਹਾਂਜੀ, ਹਾਂਜੀ।
ਅੱਛਾ, ਕੰਜਕ ਪੂਜਕ ਤੋਂ ਕਹਿ ਸਕਦੇ ਹਾਂ ਵੀ ਪਹਿਲਾਂ ਜਦੋਂ ਕੰਜਕ ਪੂਜਨ ਕਰਨ ਤੋਂ ਪਹਿਲਾਂ ਖੁਦ ਇਸ਼ਨਾਨ ਕਰਨਾ ਚਾਹੀਦਾ, ਕੀ ਉਹਦਾ ਪ੍ਰੋਸੀਜਰ ਥੋੜਾ ਦੱਸੋਗੇ ਕਿ ਕੀ ਬਣਾ?
ਹਾਂਜੀ, ਇਸ਼ਨਾਨ ਕਰਕੇ ਸਵੇਰੇ ਸ਼ੁੱਧ ਹੋ ਕੇ ਨਵੇਂ ਕੱਪੜੇ ਪਾ ਕੇ, ਆਪਣੇ ਵੀ ਸ਼ੁੱਧ ਧੋਤੇ ਹੋਏ ਕੱਪੜੇ ਪਾ ਕੇ ਫਿਰ ਕੰਜਕ ਪੂਜਨ ਕਰਨੇ ਚਾਹੀਦੇ। ਕੰਜਕਾਂ ਦੇ ਪੈਰ ਧੁਲਾਣੇ ਚਾਹੀਦੇ ਆ ਪਹਿਲਾਂ, ਫਿਰ ਉਹਨਾਂ ਨੂੰ ਆਸਣ ਦੇਣਾ ਚਾਹੀਦਾ। ਆਸਣ ਦੇ ਕੇ ਉਹਨਾਂ ਦੇ ਮੌਲੀ ਬੰਨਣੀ ਚਾਹੀਦੀ ਹੈ। ਕੋਈ ਘੁੰਗਰੂ ਵਾਲੀ ਬੰਨ੍ਹ ਲੈਂਦਾ, ਕੋਈ ਸਾਦੀ ਮੌਲੀ ਬੰਨ੍ਹ ਦਿੰਦਾ। ਫਿਰ ਤਿਲਕ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਕੰਜਕਾਂ ਨੂੰ ਆਪਣਾ ਹਲਵਾ, ਚਨਾ, ਪੂਰੀ, ਉਹ ਵੀ ਬਿਨਾਂ ਪਿਆਜ਼ ਲਸਣ ਦੇ।
ਅੱਛਾ, ਉਹ ਵੀ ਬਿਨਾਂ ਪਿਆਜ਼?
ਬਿਨਾਂ ਪਿਆਜ਼ ਲਸਣ ਦੇ, ਹਾਂਜੀ, ਬਿਲਕੁਲ। ਜੀਰੇ ਦਾ ਤੜਕਾ ਲਗਾ ਕੇ ਚਨਿਆਂ ਨੂੰ ਔਰ ਹਲਵਾ ਆਪਣਾ ਸਾਦਾ। ਵੈਸੇ ਸਾਡੇ ਜਿਹੜਾ ਅਸੀਂ ਬਾਣੀਏ ਆ, ਸਾਡੇ 'ਚ ਕੜਾਹ ਜੋ ਹਲਵਾ ਬਣਦਾ ਹੈ, ਉਹ ਆਟੇ ਦਾ ਬਣਦਾ ਹੈ, ਪਰ ਕਈ ਲੋਕ ਅੱਜ ਕੱਲ੍ਹ ਸੂਜੀ ਦਾ ਬਣਾਉਂਦੇ ਆ, ਪਰ ਜਿੱਥੋਂ ਤੱਕ ਮਹੱਤਵ ਹੈਗਾ ਆਟੇ ਦਾ ਹੀ।
ਆਟੇ ਦਾ ਹੀ ਬਣਨਾ।
ਹਾਂਜੀ, ਆਟੇ ਦਾ ਹੀ ਬਣਨਾ ਚਾਹੀਦਾ ਹੈ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਕੰਜਕ ਪੂਜਨ ਤੋਂ ਬਿਨਾਂ ਨਰਾਤੇ ਆ ਜਿਹੜੇ ਪੂਰੇ ਨਹੀਂ ਹੁੰਦੇ, ਹਨਾ?
ਹਾਂਜੀ।
ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਨਰਾਤੇ ਰੱਖਦੇ ਆ ਪਰ ਕੰਜਕਾਂ ਦਾ ਸਮਾਨ ਮੰਦਿਰ 'ਚ ਜਾ ਕੇ ਦੇ ਕੇ ਆਉਂਦੇ ਆ।
ਮੰਦਰਾਂ 'ਚ ਕੰਜਕਾਂ ਹੋਣ ਤਾਂ ਫਿਰ ਮੰਦਿਰ 'ਚ ਵੀ ਦੇ ਸਕਦੇ ਆ।
ਸਕਦੇ ਆ, ਕੋਈ ਵਹਿਮ
ਹਾਂਜੀ, ਮੰਦਿਰ 'ਚ ਨਹੀਂ, ਨਹੀਂ ਦੇ। ਅੱਜ ਕੱਲ੍ਹ ਐਦਾਂ ਨਾ ਵੀ ਕੁੜੀਆਂ ਘੱਟ ਹੈ, ਮਿਲਦੀਆਂ ਨਹੀਂ ਘਰਾਂ 'ਚ। ਫਿਰ ਅੱਜ ਕੱਲ੍ਹ ਕੰਮ ਧੰਦੇ ਦੇ ਵਿੱਚ ਤੁਹਾਨੂੰ ਪਤਾ ਡਿਊਟੀਆਂ ਦੇ ਟਾਈਮ ਹੋ ਜਾਂਦੇ ਆ, ਕੰਜਕਾਂ ਮਿਲਦੀਆਂ ਨਹੀਂ। ਫਿਰ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਕਰ ਲਈਏ, ਜਿੰਨੀ ਜਲਦੀ ਹੋ ਸਕੇ ਜਲਦੀ ਕਰ ਲਈਏ। ਇਸ ਕਰਕੇ ਫਿਰ ਮੰਦਿਰ 'ਚ ਕੰਜਕਾਂ ਕਈ ਵਾਰੀ ਬਾਹਰ ਬੈਠੀਆਂ ਹੁੰਦੀਆਂ, ਫਿਰ ਬਾਹਰ ਉਹਨਾਂ ਨੂੰ ਦੇ ਦਿੰਦੇ ਆ।
ਅੱਛਾ, ਬਸ ਇੱਕ ਲਾਸਟ ਗੱਲ, ਕਹਿੰਦੇ ਕੋਈ ਬਹੁਤ ਸਾਰੇ ਲੋਕ ਪੁੱਛਣਾ ਚਾਹੁੰਦੇ ਸੀ ਕਿ ਕਿਹੜੇ ਮੰਤਰ ਦਾ ਅਸੀਂ ਜਾਪ ਕਰ ਸਕਦੇ ਹਾਂ ਕਿ ਮਾਤਾ ਰਾਣੀ ਦੀ ਸਾਡੇ ਤੇ ਕਿਰਪਾ ਹੋ ਜਾਏ?
ਯਹੀ ਮੰਤਰ ਜੀ, ਸਰਬ ਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਅਸੀਂ ਮੰਦਿਰ 'ਚ ਪਹੁੰਚੇ ਸੀ, ਨਰਾਤਿਆਂ ਦੀ ਮਹੱਤਤਾ ਜਾਣੀ ਸੀ, ਅਸ਼ਟਮੀ ਦੀ ਮਹੱਤਤਾ ਜਾਣੀ ਸੀ ਔਰ ਖਾਸ ਕਰਕੇ ਕੰਜਕ ਪੂਜਨ ਕਿਉਂ ਕੀਤੀ ਜਾਂਦੀ ਹੈ, ਕਿਉਂਕਿ ਨਰਾਤੇ ਦੇ ਦਿਨ ਚੱਲਦੇ ਆ। ਖਾਸ ਕਰਕੇ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦਾ ਬਹੁਤ ਹੀ ਇੱਕ ਮਹੱਤਵ ਮੰਨਿਆ ਜਾਂਦਾ ਹੈ। ਇਹ ਸਮਾਂ ਹੁੰਦਾ ਬੜਾ ਮਹੱਤਵਪੂਰਨ ਰੱਖਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਕਿਤੇ ਨਾ ਕਿਤੇ ਕੰਜਕ ਪੂਜਨ ਨੂੰ ਲੋਕੀ ਪਹਿਲ ਦਿੰਦੇ ਆ।
ਸੋ ਪੂਰੀ ਵੀਡੀਓ ਨੂੰ ਦੇਖ ਲੈਣਾ, ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਤੁਹਾਨੂੰ ਸੁਣਨ ਨੂੰ ਮਿਲੇਗੀ। ਤੁਸੀਂ ਬਹੁਤ ਸਾਰੀਆਂ ਗੱਲਾਂ ਤੋਂ ਜਾਣੂ ਹੋਵੋਗੇ। ਸੋ ਇਦਾਂ ਦੀ ਅਪਡੇਟ ਦੇ ਲਈ ਮੈਂ ਤੁਹਾਨੂੰ ਮਿਲਦੀ ਰਹਾਂਗੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹਿੰਦੂ ਧਰਮ ਦੇ ਵਿੱਚ ਨਰਾਤਰਿਆਂ ਦਾ ਸਮਾਂ ਬਹੁਤ ਮਹੱਤਵ ਸਮਾਂ ਮੰਨਿਆ ਜਾਂਦਾ। ਧਾਰਮਿਕ ਭਾਵਨਾਵਾਂ ਦੇ ਅਨੁਸਾਰ ਇੰਨੀ ਦਿਨੀ ਦੇਵੀ ਦੁਰਗਾ ਦੇ ਨੌ ਰੂਪਾਂ ਦੇ ਵਿੱਚ ਪੂਜਾ ਕਰਨ ਦੇ ਨਾਲ, ਵਿਧੀ ਵਿਧਾਨ ਦੇ ਨਾਲ ਜੇ ਪੂਜਾ ਕਰੀਏ ਤਾਂ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ। ਅਤੇ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਸਾਲ ਦੇ ਵਿੱਚ ਦੋ ਵਾਰ ਨਰਾਤਰੇ ਨੇ ਜਿਹੜੇ ਆਉਂਦੇ ਨੇ ਔਰ ਹੁਣ ਨੇ ਜਿਹੜੇ ਚੇਤ ਦੇ ਨਰਾਤੇ ਚੱਲਦੇ ਨੇ। ਆ ਤਾਂ ਅਸੀਂ ਮੰਦਿਰ 'ਚ ਪਹੁੰਚੇ ਹਾਂ, ਜਾਣਾਂਗੇ ਕਿ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦੀ ਮਹੱਤਤਾ ਕੀ ਹੈ, ਅਸ਼ਟਮੀ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ, ਕਿਉਂ ਕੰਜਕ ਪੂਜਨ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਸਵਾਲ ਹੈ ਜਿਹੜੇ ਹਮੇਸ਼ਾ ਹੀ ਕਿਸੇ ਨਾ ਕਿਸੇ ਦੇ ਦਿਲ 'ਚ ਜ਼ਰੂਰ ਆਏ ਹੋਣਗੇ ਤੇ ਉਹਨਾਂ ਸਵਾਲਾਂ ਨੂੰ ਕਲੀਅਰ ਕਰਨਾ, ਸਵਾਲਾਂ ਦੇ ਜਵਾਬ ਦੇਣਾ ਕਿਤੇ ਨਾ ਕਿਤੇ ਸਾਡੇ ਲਈ ਬੇਹੱਦ ਜ਼ਰੂਰੀ ਬਣ ਜਾਂਦਾ ਹੈ। ਨਮਸਤੇ ਜੀ।
ਨਮਸਤੇ ਜੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਜੀ ਲਕਸ਼ਮੀ ਜਿੰਦਲ, ਸ਼ਿਵ ਮੰਦਿਰ ਚੋਂ ਬੋਲਦੀ ਹਾਂ ਜੀ।
ਠੀਕ ਹੈ।
ਮੇਰਾ ਨਾਮ ਹੈ ਲਕਸ਼ਮੀ ਜਿੰਦਲ, ਮੈਂ ਲੇਡੀਜ਼ ਮਹਿਲਾ ਮੰਡਲ ਦੀ ਪ੍ਰਧਾਨ ਹਾਂ ਜੀ।
ਠੀਕ ਹੈ ਜੀ। ਅੱਛਾ, ਨਰਾਤਰਿਆਂ ਦੀ ਖਾਸ ਤੌਰ ਤੇ ਮਹੱਤਤਾ ਜਿਹੜੀ ਹਿੰਦੂ ਧਰਮ ਦੇ ਵਿੱਚ ਮੰਨੀ ਜਾਂਦੀ ਹੈ ਔਰ 9 ਦਿਨ ਦੇਵੀ ਮਾਂ ਦੇ ਅਲੱਗ-ਅਲੱਗ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਲੋਕ ਮੰਨਦੇ ਨੇ ਕਿ ਦੇਵੀ ਮਾਂ ਦੀ ਪੂਰੇ ਵਿਧੀ ਵਿਧਾਨ ਦੇ ਨਾਲ ਪੂਜਾ ਕਰਨ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਔਰ ਹਿੰਦੂ ਧਰਮ ਦੇ ਵਿੱਚ ਨਰਾਤਰਿਆਂ ਦੀ ਕੀ ਮਹੱਤਤਾ ਹੈ?
ਨਰਾਤਿਆਂ ਦੇ ਮਹੱਤਵ ਹੈ ਜੀ, ਨਰਾਤੇ ਤਾਂ ਮਨਾਏ ਜਾਂਦੇ ਆ ਕਿ ਮਾਤਾ ਦੇ ਜਿਹੜੇ ਜਦੋਂ ਸਤੀ ਮਾਤਾ ਮਤਲਬ ਹਵਨ ਚ ਕੁੱਦੀ ਸੀ ਨਾ ਤੇ ਸ਼ਿਵ ਜੀ ਨੇ ਕੀਤਾ ਸੀ, ਤਾਂਡਵ ਕੀਤਾ ਸੀ, ਫਿਰ ਉਹਨਾਂ ਦੇ ਰੂਪ ਸੀ ਜਿਹੜੇ ਉਹ ਡਿੱਗੇ ਸੀਗੇ, ਅੰਗ ਡਿੱਗੇ ਸੀ ਪੂਰੇ, ਤੇ ਉਹ ਸਾਰੇ ਇਹ ਹੋ ਗਏ ਸੀ, ਉਹ ਪੀਠ ਬਣ ਗਏ ਸੀ, ਸ਼ਕਤੀ ਪੀਠ। ਇਸ ਕਰਕੇ ਉਹ ਸਾਰੀਆਂ ਮਾਤਾ ਦੀ ਪੂਜਾ ਹੁੰਦੀ ਹੈ ਨਰਾਤਿਆਂ ਦੇ ਵਿੱਚ, ਨਰਾਤਿਆਂ 'ਚ ਹੀ ਹੁੰਦੀ ਹੈ ਪੂਜਾ। ਪਹਿਲੇ ਨਰਾਤੇ ਹੁੰਦੀ ਹੈ ਸ਼ੈਲਪੁੱਤਰੀ ਮਾਂ ਦੀ ਪੂਜਾ, ਦੂਜੇ ਨਰਾਤੇ ਹੁੰਦੀ ਹੈ ਬ੍ਰਹਮਚਾਰਨੀ ਮਾਤਾ ਦੀ, ਤੀਜੇ ਨਰਾਤੇ ਹੁੰਦੀ ਹੈ ਚੰਦਰਘੰਟਾ ਮਾਤਾ ਦੀ, ਚੌਥੇ ਨਰਾਤੇ ਹੁੰਦੀ ਹੈ ਕੁਸ਼ਮਾਂਡਾ ਮਾਤਾ ਜੀ ਦੀ, ਔਰ ਪੰਜਵੇਂ ਨਰਾਤੇ ਅਸ਼ਕੰਦਾ ਮਾਤਾ ਜੀ, ਛੇਵੇਂ ਨਰਾਤੇ ਕਾਤਿਆਇਨੀ ਮਾਤਾ ਜੀ, ਸੱਤਵੇਂ ਨਰਾਤੇ ਕਾਲਰਾਤਰੀ ਮਾਤਾ ਜੀ, ਔਰ ਅੱਠਵੇਂ ਨਰਾਤੇ ਮਹਾਗੌਰੀ, ਔਰ ਨੌਵੀਂ ਸਿੱਧੀਦਾਤਰੀ ਮਾਤਾ ਜੀ। ਕਈ ਲੋਕ ਅਸ਼ਟਮੀ ਨੂੰ ਕੜਾਹੀ ਕਰਦੇ ਆ, ਅਸ਼ਟਮੀ ਮਨਾਉਂਦੇ ਆ, ਕਈ ਲੋਕ ਨੌਮੀ ਨੂੰ ਕਰਦੇ ਆ ਜੀ।
ਜੇ ਪੁੱਛਿਆ ਜਾਵੇ, ਸੱਤਵੇਂ ਨਰਾਤਰੇ ਤੁਸੀਂ ਕਿਹਾ ਕਿ ਕਾਲਰਾਤਰੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਅੱਛਾ, ਪੂਜਾ ਕਰਨ ਦਾ ਕੋਈ ਵਿਧੀ ਵਿਧਾਨ ਹੈਗਾ ਹੈ?
ਹਾਂਜੀ, ਕਾਲੀ ਮਾਤਾ ਦਾ ਬਹੁਤ ਜ਼ਿਆਦਾ ਹੈ। ਕਾਲੀ ਮਾਤਾ ਦੀ ਪੂਜਾ ਹੁੰਦੀ ਹੈ ਨਾ ਸੱਤਵੇਂ ਨਰਾਤਰੇ। ਔਰ ਕਾਲੀ ਮਾਤਾ ਚੰਡ ਮੁੰਡ ਨੂੰ ਮਾਰਿਆ ਸੀ ਉਹਨਾਂ ਨੇ। ਉਹਨਾਂ ਦਾ ਚਾਮੁੰਡਾ ਵੀ ਹੈਗਾ ਉਹਨਾਂ ਦਾ ਸਥਾਨ, ਚਾਮੁੰਡਾ ਵੀ ਕਹਿੰਦੇ ਆ ਉਹਨਾਂ ਨੂੰ ਤੇ ਕਾਲੀ ਮਾਤਾ ਵੀ ਕਹਿੰਦੇ ਆ। ਤੇ ਉਹਨਾਂ ਦਾ ਮੰਤਰ ਹੈ, ਸਰਵ ਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰਣੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਅੱਛਾ, ਮਾਤਾ ਦੀ ਆਪਾਂ ਪੂਜਾ ਕਰ ਸਕਦੇ ਹਾਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਜੀ, ਇੱਕ ਤਾਂ ਸ਼ੁੱਧ ਹੋਣਾ ਚਾਹੀਦਾ ਲੇਡੀਜ਼ ਨੂੰ, ਜੋ ਦਿਨ ਮਤਲਬ ਆਉਂਦੇ ਆ ਦਿਨ, ਉਹਨਾਂ ਵਿੱਚ ਪੂਜਾ ਨਹੀਂ ਕਰਨੀ ਚਾਹੀਦੀ। ਬਾਕੀ ਦੂਜਾ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਨਾਨ ਵੈਜ ਵਗੈਰਾ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ, ਲਸਣ ਪਿਆਜ਼ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ। ਪੂਰੀ ਵਿਧੀ ਵਿਧਾਨ ਦੇ ਹਿਸਾਬ ਨਾਲ ਪੂਜਾ ਕਰਨੀ ਚਾਹੀਦੀ ਹੈ। ਸਾਫ ਸਫਾਈ ਰਹਿਣੀ ਚਾਹੀਦੀ ਹੈ ਘਰ 'ਚ ਪੂਰੀ। 9 ਦਿਨ ਜੋਤ ਜਗਣੀ ਚਾਹੀਦੀ ਹੈ, ਨਾਰੀਅਲ ਬਣਾਉਣਾ ਚਾਹੀਦਾ, ਕਲਸ਼ ਬਣਾਉਣਾ ਚਾਹੀਦਾ ਨਾਲ।
ਜੀ, ਮੈਂ ਇਹ ਪੁੱਛਣਾ ਚਾਹੁੰਦੀ ਸੀ ਕਿ ਜਿਵੇਂ ਨੌ ਨਰਾਤਰੇ ਹੁੰਦੇ ਨੇ, ਸਭ ਦੀ ਪੂਜਾ ਇੱਕੋ ਹੀ ਤਰੀਕੇ ਦੇ ਨਾਲ ਹੁੰਦੀ ਹੈ ਜਾਂ ਫਿਰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਮਾਂ ਦੇਵੀ ਦੇ ਪੂਜਾ ਕੀਤੀ ਜਾਂਦੀ ਹੈ?
ਨਹੀਂ, ਪੂਜਾ।